ਖੰਨਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣਾ ਬਲਿਦਾਨ ਦੇਣ ਵਾਲੇ ਸ਼ਹੀਦਾਂ ਦੀ ਯਾਦ ਵਿੱਚ 5 ਸਤੰਬਰ ਨੂੰ ਖੂਨਦਾਨ ਕੈਂਪ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪੀਰ ਸਿੰਘ ਸੌਂਦ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣੀ ਜਾਨਾਂ ਵਾਰਨ ਵਾਲੇ ਸ਼ਹੀਦਾਂ ਨੂੰ ਯਾਦ ਕਰਦੇ ਕਿ ਇਹਨਾਂ ਸ਼ਹੀਦਾਂ ਦੇ ਬਲਿਦਾਨ ਸਦਕਾ ਹੀ ਅਸੀਂ ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਾਲ ਰਹਿ ਰਹੇ ਹਾਂ। ਉਨ੍ਹਾਂ ਨੇ 5 ਸਤੰਬਰ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਖੂਨਦਾਨ ਕੈਂਪ ਵਿੱਚ ਵੱਧ ਚੜ ਕੇ ਖੂਨਦਾਨ ਦੇਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਖੂਨਦਾਨ ਮਹਾਨ ਦਾਨ ਹੈ ਇਸ ਨਾਲ ਕਿਸੇ ਲੋੜਵੰਦ ਦੀ ਜਾਨ ਬਚ ਸਕਦੀ ਹੈ ਉਹਨਾਂ ਦੇ ਨਾਲ ਖੰਨਾ ਸ਼ਹਿਰ ਦੇ ਸਮਾਜ ਸੇਵੀ ਕਮਲਜੀਤ ਸਿੰਘ ਕਮਲ ਜਿਨ੍ਹਾਂ ਦੀ ਰਹਿਮਾਈ ਵਿੱਚ ਇਹ ਕੈਂਪ ਲਗਾਇਆ ਜਾਵੇਗਾ ਨੇ ਵੀ ਇਸ ਖੂਨਦਾਨ ਕੈਂਪ ਵਿੱਚ ਸਭ ਦੇ ਸਹਿਯੋਗ ਲਈ ਅਪੀਲ ਕੀਤੀ ਪੰਜਾਬ ਕੇਸਰੀ ਜਗਬਾਣੀ ਗਰੁੱਪਾ ਜੋ ਉਹ ਜਿਵੇਂ ਤੁਸੀਂ ਜਾਣਦੇ ਹੋ ਸਾਡੇ ਪੰਜਾਬ ਦਾ ਜੋ মিডিਆ ਗਰੁੱਪ ਹੈ ਬੜਾ ਨਾਮਵਰ ਗਰੁੱਪਾ ਬੜਾ ਵੱਡਾ ਅਧਾਰ ਹੈ ਉਹਨਾਂ ਦੇ ਸੰਸਥਾਪਕ ਸੰਸਥਾਪਕ ਲਾਲਾ ਜੱਜ ਸੁਮਰਾਇਣ ਜੀ ਦੀ ਯਾਦ ਦੇ ਵਿੱਚ ਪੰਜਾਬ ਕੇਸਰੀ ਗਰੁੱਪ ਹਰ ਸਾਲ ਖੂਨਦਾਨ ਕੈਂਪ ਲਗਾਉਂਦਾ ਹੈ ਔਰ ਖੰਨੇ ਦੇ ਵਿੱਚ ਪੰਜਾਬ ਕੇਸਰੀ ਜਗਬਾਣੀ ਗਰੁੱਪ ਨੂੰ ਜੋ ਰਿਪਰੈਜ਼ੈਂਟ ਕਰਦੇ ਨੇ ਸਰਦਾਰ ਕਮਲਜੀਤ ਸਿੰਘ ਜੀ ਕਮਲ ਸਾਡੀ ਭੈਣ ਸੁਖਵਿੰਦਰ ਕੌਰ ਜਿਨ੍ਹਾਂ ਦਾ ਸ਼ਹਿਰ ਦੇ ਵਿੱਚ ਬੜਾ ਵੱਡਾ ਨਾਮ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਜਰਨਲਿਜ਼ਮ ਦੇ ਨਾਲ ਪੱਤਰਕਾਰਤਾਂ ਨਾਲ ਜੁੜੇ ਹੋਏ ਸੋ ਇਸ ادارے ਵੱਲੋਂ ਇਹ ਹਰ ਸਾਲ ਫੂਨਦਾਨ ਕੈਂਪ ਲੋ ਆਉਂਦੇ ਨੇ ਦੋ ਫੂਨਦਾਨ ਕੈਂਪ ਲੋ ਆਉਂਦੇ ਨੇ ਬਲਕਿ ਸੋ ਹੁਣ ਜਿਹੜਾ ਫੂਨਦਾਨ ਕੈਂਪ ਜਿਹੜਾ ਆ ਰਿਹਾ 5 ਸਤੰਬਰ 2025 ਨੂੰ ਉਹ ਖੂਨਦਾਨ ਕੈਂਪ ਹੈ ਜਿਹੜਾ ਸ਼ੁੱਕਰਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਆਈਡੀ ਬੈਂਕਟ ਹਾਲ ਜੀਟੀ ਰੋਡ ਖੰਨਾ ਵਿਖੇ ਲੱਗਣਾ ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਸ਼ਿਰਕਤ ਕਰਕੇ ਆਈਡੀ ਬੈਂਕਟ ਹਾਲ ਚ 5 ਸਤੰਬਰ ਨੂੰ ਪਹੁੰਚੋ ਤੇ ਇਸ ਖੂਨਦਾਨ ਕੈਂਪ 'ਚ ਯੋਗਦਾਨ ਪਾਓ ਕਿਉਂਕਿ ਜਿਹੜਾ ਰક્તਦਾਨ ਹੈ ਉਹ ਮਹਾਦਾਨ ਹੈ ਦੁਨੀਆ 'ਚ ਹਰ ਚੀਜ਼ ਆਹੀ ਜੀ ਹੈ ਜਿਹੜੀ ਮੁੱਲ ਖਰੀਦੀ ਜਾ ਸਕਦੀ ਹੈ ਮੁੱਲ ਬਣਾਈ ਜਾ ਸਕਦੀ ਹੈ ਪਰ ਇੱਕ ਖੂਨ ਆਹੀ ਜੀ ਚੀਜ਼ ਹੈ ਜਿਹੜਾ ਨਾ ਮੁੱਲ ਜਿਹਦਾ ਕੋਈ ਮੁੱਲ ਹੈ ਨਹੀਂ ਬਹੁਤ ਮੁੱਲ ਹੈ ਪਰ ਨਾ ਇਹ ਕੋਈ مشین ਆ ਰਹੀ ਨਾ ਇਹ ਕਿਸੇ ਹੋਰ ਢੰਗ ਰਹੀ ਬਣਾਇਆ ਜਾ ਸਕਦਾ ਸੋ ਇੱਕ ਐਸੀ ਚੀਜ਼ ਹੈ ਖੂਨ ਕਿ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਜਾਨੀ ਕਿ ਉਹ ਬਰਾਲਾ ਕਰਨਾ ਚਾਹੀਦਾ ਖੂਨਦਾਨ ਕਰਨ ਦਾ ਸੋ ਇਸ ਮੌਕੇ ਦੇ ਉੱਤੇ ਜ਼ਰੂਰ ਪਹੁੰਚਣਾ ਚਾਹੀਦਾ ਮੈਂ ਇੱਕ ਵਾਰ ਤੋਂ ਕਮਲਜੀਤ ਸਿੰਘ ਜੀ ਕਮਲ ਤੇ ਨਾਲ ਭੈਣ ਸੁਖਿੰਦਰ ਕੌਰ ਉਹਨਾਂ ਨੂੰ ਇਸ ਉਪਰਾਲੇ ਲਈ ਜਿੱਥੇ ਮੈਂ ਇਹਨਾਂ ਦੀ ਸ਼ਲਾਘਾ ਕਰਦਾ ਉੱਥੇ ਵਧਾਈ ਵੀ ਦਿੰਦਾ ਕਿ ਤੁਸੀਂ ਉਹ ਹਿੰਮਤ ਕਰਕੇ ਆਪਣਾ ਇਹ ਕੰਮ ਕਰਵਾ ਲੰਨੇ ਹੋ ਅਦਰਵਾਇਜ਼ ਆਹੀ ਜਿਹੜੇ ਪ੍ਰੋਗਰਾਮ ਹੁੰਦੇ ਨੇ ਕਾਮਯਾਬ ਕਰਨ ਦੇ ਬਹੁਤ ਔਖੇ ਹੁੰਦੇ ਨੇ ਪਰ ਤੁਹਾਡੀ ਹਿੰਮਤ ਹੈ ਤੁਹਾਡੀ ਏਰੀਏ 'ਚ ਬਣੀ ਤਣੀ ਹੋਈ ਹੈ ਇਸ ਕਰਕੇ ਤੁਸੀਂ ਆਪਣਾ ਇਹ ਜਿਹੜਾ ਕੰਮ ਹੈ ਜਿਹੜਾ ਵਧੀਆ ਤਰੀਕੇ ਨਾਲ ਜਾਨਕਿ ਹਰ ਸਾਲ ਨਿਪੜੇ ਚੁਟਾਣੇ ਹੋ ਸੋ ਮੇਰੀ ਮੀਡੀਆ ਦੇ ਮਾਧਿਅਮ ਨਾਲ ਹੀ ਸਾਰਿਆਂ ਨੂੰ ਦੇਖ ਕੇ ਕਿ ਬਾਦ ਚੜ ਕੇ ਸਭ ਧਰਮਾਂ ਦੀ ਇਸ ਗਰੁੱਪ ਵੱਲੋਂ 5 ਸਤੰਬਰ ਨੂੰ ਆਈਡੀ ਪੈਲਸ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵੱਡੇ ਪੱਧਰ ਤੇ ਲਾਲਾ ਜਗਤ ਮਹਾਰਾਜ ਦੀ 45ਵੇਂ ਬਲਦਾਨ ਦਿਵਸ ਨੂੰ ਕਿ ਖੁੰਦਨ ਕੈਂਪ ਲਗਾਏ ਜਾ ਰਹੇ ਹੈ ਜਿਸ ਨੂੰ ਲੈ ਕੇ ਅੱਜ ਸਾਡੇ ਪੰਜਾਬ ਕੇਸਰੀ ਖੰਨਾ ਦਫ਼ਤਰ ਵਿੱਚ ਕੈਬਨਟ ਮੰਤਰੀ ਪੰਜਾਬ ਤਰਨ ਤੇਸ ਸਿੰਘ ਸੋਹਣ ਜੀ ਪਹੁੰਚੇ ਨੇ ਤੇ ਉਹਨਾਂ ਵੱਲੋਂ ਸਾਡੇ ਇਸ ਕੈਂਪਸ ਬੰਧੀ ਜਾਣਕਾਰੀ ਵੀ ਲਈ ਹੈ ਤੇ ਸਾਨੂੰ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਵੀ ਦਿੱਤਾ ਹੈ ਤੇ ਇਹ ਤਕਰੀਬਨ ਜਦ ਤੋਂ ਖੰਨੇਚ ਵਿਧਾਇਕ ਬਣੇ ਨੇ ਤੇ ਸਾਡੇ ਵੱਲੋਂ ਵੀ ਇਹ 7-8 ਸਾਲ ਤੋਂ ਕੈਂਪ ਲਗਾਇਆ ਜਾ ਰਿਹਾ ਉਸ ਦਿਨ ਤੋਂ ਹੀ ਇਹਨਾਂ ਵੱਲੋਂ ਸਾਡੇ ਦੋਨੋਂ ਜਿਹੜੇ ਕਾਮੈਡੀਕਲ ਕੈਂਪ ਤੇ ਇੱਕ ਖੂਨ ਦਾ ਕੈਂਪ ਲਗਾਇਆ ਜਾ ਰਿਹਾ ਹਰ ਵਾਰ ਵੱਧ ਚੜ੍ਹ ਕੇ ਜੋ ਅਸੀਂ ਇਹਨਾਂ ਤੋਂ ਸਹਿਯੋਗ ਮੰਗਦੇ ਆਂ ਸਾਨੂੰ ਸਹਿਯੋਗ ਮਿਲਦਾ ਹੈ ਇਸ ਲਈ ਮੈਂ ਇਹਨਾਂ ਦਾ ਤਹਿ ਦਿਲ ਤੋਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਅੱਜ ਵੀ ਜਿਹੜੇ ਆਪਣੇ ਰਜੇਵਿਆਂ ਭਰੇ ਸਮੇ ਦੇ ਵਿੱਚੋਂ ਕਿਉਂਕਿ ਕੈਬਨਟ ਮੰਤਰੀ ਸਾਨੂੰ ਪਤਾ ਉਹਨਾਂ ਕੋਲ ਕਮੈਂਟ ਦਾ ਵੀ ਸਮਾਂ ਨਹੀਂ ਹੁੰਦਾ ਤੇ ਫੰਕਸ਼ਨ ਤੇ ਤਾਂ ਚਲੋ ਆਣਾ ਉਹ ਜ਼ਰੂਰੀ ਹੁੰਦਾ ਪਰ ਇੱਕ ਇਹ ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਸਾਡੇ ਦਫ਼ਤਰ ਦੇ ਵਿੱਚ ਇੱਕ ਛੋਟੇ ਜਿਹੇ ਕਹਿੰਦੇ ਆਪਾਂ ਬਹੁਤ ਛੋਟੇ ਜਿਹੇ ਇੱਕ ਇਵੈਂਟ ਤੇ ਪਹੁੰਚੇ ਨੇ ਇਸ ਲਈ ਮੈਂ ਇਹਨਾਂ ਦਾ ਕਾਰੇਦਾਰ ਆ ਕਿਉਂਕਿ ਇਹਨਾਂ ਨੇ ਕਦੇ ਵੀ ਸਾਨੂੰ ਜੋ ਕਿਹਾ ਉਹ ਜਿਹੜੀ ਸਾਡੀ ਜਿਹੜੀ ਮੰਗ ਹੁੰਦੀ ਜਾਂ ਕੋਈ ਸਾਡੀ ਕੋਈ ਕੋਈ ਵੀ ਕਾਰਜ ਹੈ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਇਸ ਲਈ ਮੈਂ ਇੱਕ ਵਾਰ ਫੇਰ ਤੋਂ ਸਾਡੇ ਆਫਿਸ ਦੇ ਵਿੱਚ ਆਉਣ ਲਈ ਇਹਨਾਂ ਦਾ ਧੰਨਵਾਦ ਕਰਦਾ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦਾ ਵੀ ਇਸ ਖੂਨਦਾਨ ਕੈਂਪ ਦੇ ਵਿੱਚ ਵੱਧ ਤੋਂ ਵੱਧ ਖੂਨ ਦਾਨ ਕਰਕੇ ਲਾਲਾ ਜਗਤ ਨਾਰਾਇਣ ਜਿਨ੍ਹਾਂ ਨੇ ਦੇਸ਼ ਦੀ ਏਕਤਾ ਤੇ ਖੰਡਤਾ ਲਈ ਆਪਣਾ ਖੂਨ ਢੋਲਿਆ ਉਹਨਾਂ ਨੂੰ ਉਹ ਪੰਜਾਬ ਕਿਸੇ ਨੂੰ ਦਿੱਤੇ ਪਿੱਤੇ ਖੂਨਦਾਨ ਕੈਂਪਰ ਦੇ ਵਿੱਚ ਖੂਨਦਾਨ ਕਰਕੇ ਉਹਨਾਂ ਨੂੰ ਸੱਚੀ ਸਿਧਾਂਤ ਦਿੱਤੀ। ਜੈ